ਆ ਜਿੰਨੀਆਂ ਲੋਕੀ ਗੱਲਾਂ ਕਰਦੇ ਨੇ, ਮੈਨੂੰ ਇੰਨੇ ਮੈਸੇਜ ਆਉਂਦੇ ਸਾਰੇ ਪੰਜਾਬ ਚੋਂ। ਕੋਈ ਕਹਿੰਦਾ ਜੀ ਸਾਡੇ ਅ, ਖਰਾਬਾ ਹੋ ਗਿਆ ਜੀ, ਉਹਦੀ ਗੱਲ ਕਰੋ। ਕੋਈ ਕਹਿੰਦਾ ਜੀ ਸਾਡੇ ਅ, ਬਹੁਤ ਭ੍ਰਿਸ਼ਟਾਚਾਰ ਚੱਲ ਰਿਹਾ, ਉਹਦੀ ਗੱਲ ਕਰੋ। ਕੋਈ ਕਹਿੰਦਾ ਜੀ ਸਾਡੇ ਪੁਲਿਸ ਟੌਰਚਰ ਨਾਲ ਨਰਿੰਦਰ ਸਿੰਘ ਨੂੰ ਬਠਿੰਡੇ ਦੀ ਪੁਲਿਸ ਨੇ ਅ, ਮਾਰਤਾ ਸੀਆਈਏ ਸਟਾਫ, ਉਹਦੀ ਗੱਲ ਕਰੋ। ਕੋਈ ਕਹਿੰਦਾ ਜਸ਼ਨਦੀਪ ਨੇ ਆਤਮ ਹੱਤਿਆ ਕਰ ਲਈ ਗੁਰੂ ਹਰਸਹਾਏ ਵਿੱਚ, ਉਹਦਾ ਮੁੱਦਾ ਉਠਾਓ। ਕੋਈ ਕਹਿੰਦਾ ਸਾਡੇ ਲੈਂਡ ਪੂਲਿੰਗ ਦਾ ਮਸਲਾ ਚੱਲ ਰਿਹਾ, ਸਾਡੀ ਜ਼ਮੀਨ ਖੁੱਸ ਲਈ, ਉਹਦੀ ਉਠਾਓ। ਕਿਹੜੀ ਕਿਹੜੀ ਗੱਲ ਉਠਾਈਏ? ਕੋਈ ਸੁਣਨ ਵਾਲਾ ਹੋਵੇ ਤਾਂ ਕੋਈ ਉਠਾਈਏ। ਇਹ ਸਰਕਾਰ ਸ਼ਾਇਦ ਮਗਰਲੀਆਂ ਸਰਕਾਰਾਂ ਤੋਂ ਉਨਤਾਈਆਂ ਹੋਣਗੀਆਂ, ਤਾਈਓ ਲੋਕੀ ਉਹਨਾਂ ਦੀ ਬਦਲੀ ਕਰਦੇ ਨੇ। ਲੇਕਿਨ ਇਦਾਂ ਦੀ ਮੂਰਖ ਸਰਕਾਰ, ਬਿਲਕੁਲ ਜਿਹਨੂੰ ਕਹਿੰਦੇ ਕਿ ਨਿਰਦਈ ਸਰਕਾਰ, ਜਿਹਦਾ ਕੋਈ ਲੋਕਾਂ ਦੇ ਨਾਲ ਕੋਈ ਮੋਹ, ਕੋਈ ਪਿਆਰ, ਕੋਈ ਹਮਦਰਦੀ ਕੱਖ ਨਹੀਂ ਹੈ, ਇਹ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਦੇਖੀ। ਉੱਪਰ ਵੀ ਇਦਾਂ ਦੀ ਨਿਰਦਈ ਸਰਕਾਰ ਆ ਬੀਜੇਪੀ ਦੀ। ਉਹ ਸਾਰੇ ਦੇਸ਼ ਵਿੱਚ ਤਸ਼ੱਦਦ ਕਰ ਰਹੇ ਨੇ ਔਰ ਏਜੰਸੀਆਂ ਦਾ ਦੁਰਉਪਯੋਗ ਕਰਕੇ ਲੋਕਾਂ ਨੂੰ ਚੱਕ ਚੱਕ ਕੇ ਅੰਦਰ ਫੜ ਕੇ ਦੇ ਰਹੇ ਨੇ। ਜਿਹੜਾ ਮਾੜਾ ਜਿਹਾ ਬੋਲਦਾ ਕੋਈ, ਕੋਈ ਵਿਚਾਰਾ ਪੱਤਰਕਾਰ ਵੀ ਬੋਲਦਾ, ਕੋਈ ਐਕਟਿਵਿਸਟ ਬੋਲਦਾ, ਚੱਕ ਕੇ ਅੰਦਰ। ਕਈ ਕਈ ਲੋਕ ਤਾਂ ਯੂਆਪਾ ਵਰਗੇ ਕੇਸਾਂ 'ਚ ਪੰਜ ਪੰਜ ਦਸ ਦਸ ਸਾਲ ਦੇ ਅੰਦਰ ਬੈਠੇ ਨੇ ਜੇਲ੍ਹਾਂ 'ਚ, ਇਸ ਤੋਂ ਵੀ ਜ਼ਿਆਦਾ ਜੇਲ੍ਹ 'ਚ ਬੈਠੇ ਨੇ। ਕੋਈ ਯਾਰ ਪੁੱਛਣ ਵਾਲਾ ਹੀ ਨਹੀਂਗਾ। ਇਸ ਕਰਕੇ ਮੈਂ ਤਾਂ ਇਹ ਕਹੂੰਗਾ ਕਿ ਅੱਜ ਸਾਡੇ ਪੰਜਾਬ ਦੇ ਕੈਂਸਰ ਦੇ ਹਾਲਾਤ ਨੇ। ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਕੱਲਾ ਪਾਣੀ ਕੈਂਸਰਸ ਨਹੀਂ ਹੋਇਆ, ਪੰਜਾਬ ਹੀ ਕੈਂਸਰਸ ਹੋ ਗਿਆ ਵਾ। ਇਹ ਤਾਂ ਹੁਣ ਕੋਈ ਵਾਹਿਗੁਰੂ ਅਕਾਲ ਪੁਰਖ ਸਾਨੂੰ ਕੋਈ ਸ਼ਕਤੀ ਬਖਸ਼ੇ, ਆਪਣੇ ਪੰਜਾਬ ਨੂੰ ਥੋੜਾ ਜਿਹਾ ਲੀਹ ਤੇ ਲੈ ਕੇ ਆਈਏ। ਬਹੁਤ ਸਮਾਂ ਲੱਗਣਾ ਵਾ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਉਜਾੜਾ ਹੋਇਆ ਸਾਡੀਆਂ ਹਰ ਗੱਲ ਦਾ, ਵਾਤਾਵਰਣ ਦਾ, ਜ਼ਮੀਨ ਹੇਠਲੇ ਪਾਣੀ ਦਾ, ਭ੍ਰਿਸ਼ਟਾਚਾਰ ਦਾ, ਆ ਜਿਹੜਾ ਕਿਸਾਨੀ ਮੁਸ਼ਕਲਾਤਾਂ ਨੇ ਇਹਨਾਂ ਦਾ, ਇਹ ਸਾਰੀਆਂ ਗੱਲਾਂ ਨੂੰ ਔਰ ਖਾਸ ਤੌਰ ਤੇ ਆਰਥਿਕ ਤੌਰ ਤੇ ਪੰਜਾਬ ਨੂੰ ਉਜਾੜ ਦਿੱਤਾ। ਤੁਹਾਨੂੰ ਪਤਾ ਕਿ ਸਿੱਖਿਆ ਕ੍ਰਾਂਤੀ ਦਾ ਕੱਲੇ ਨੀਂਹ ਪੱਥਰ ਰੱਖਣ ਵਾਸਤੇ ਕੱਲੇ ਨੀਂਹ ਪੱਥਰ ਰੱਖਣ ਵਾਸਤੇ ਆਮ ਆਦਮੀ ਪਾਰਟੀ ਦੀ ਮੂਰਖ ਸਰਕਾਰ ਨੇ ਬਾਰਾਂ ਕਰੋੜ ਰੁਪਇਆ ਖਰਚ ਕੀਤਾ ਵਾ। ਇਹੀ ਬਾਰਾਂ ਕਰੋੜ ਰੁਪਇਆ ਕਿਤੇ ਡਿਸਪੈਂਸਰੀਆਂ ਤੇ ਕਿਸੇ ਚਾਰ ਸਕੂਲਾਂ ਦੇ ਲਾਇਆ ਹੁੰਦਾ ਤਾਂ ਕੁਝ ਠੀਕ ਵਿਚਾਰੇ ਕਰ ਸਕਦੇ ਸੀ। ਐਮਐਲਏ ਦੀ ਪੈਨਸ਼ਨ ਰੱਦ ਕਰਤੀ, ਕਹਿੰਦੇ ਜੀ ਮਲਟੀਪਲ ਪੈਨਸ਼ਨ ਨਾਲ ਬੜਾ ਖਰਚਾ ਹੋ ਰਿਹਾ। ਕਿੰਨਾ ਖਰਚਾ ਹੁੰਦਾ ਸਾਲ ਦਾ? ਲਗਭਗ ਪੰਦਰਾਂ ਕਰੋੜ ਰੁਪਇਆ ਮਲਟੀਪਲ ਪੈਨਸ਼ਨ ਵਿੱਚ ਜਾਂਦਾ ਸੀ। ਚਲੋ ਅਸੀਂ ਉਦੋਂ ਸਾਰਿਆਂ ਨੇ ਸਪੋਰਟ ਕੀਤੀ ਕਿ ਇਹਦਾ ਇਹ ਖਰਚਾ ਵੀ ਬਚਾਇਆ ਜਾਵੇ, ਪਰ ਇਹਨਾਂ ਨੇ ਉਹ ਮਲਟੀਪਲ ਪੈਨਸ਼ਨ ਤਾਂ ਕੱਟਤੀ ਐਮਐਲਏ ਦੀ ਤੇ ਆ ਬਾਰਾਂ ਕਰੋੜ ਤਾਂ ਇਕੱਲਾ ਇੱਕ ਗੱਲ ਤੇ ਖਰਚਤਾ। ਇਹ ਤੋਂ ਇਲਾਵਾ ਜਿਹੜਾ ਹੈਲੀਕਾਪਟਰ ਦਾ ਉਜਾੜਾ ਹੋ ਰਿਹਾ ਕੇਜਰੀਵਾਲ ਵੱਲੋਂ, ਜਿਹੜੇ ਲਤਾੜੇ ਹੋਏ, ਨਕਾਰੇ ਹੋਏ, ਜਿਹੜੇ ਦਿੱਲੀਓਂ ਕੱਢੇ ਹੋਏ ਲੋਕਾਂ ਨੇ, ਆ ਸਿਸੋਡੀਆ, ਕੇਜਰੀਵਾਲ, ਆ ਸਤਿੰਦਰ ਜੈਨ, ਆ ਵਗੈਰਾ ਵਗੈਰਾ, ਇਹ ਸਾਡੇ ਤੇ ਰਾਜ ਕਰ ਰਹੇ ਨੇ ਯਾਰ ਆਣ ਕੇ। ਸਾਡੇ ਜਹਾਜ਼, ਸਾਡਾ ਹੈਲੀਕਾਪਟਰ, ਸਾਡੇ ਛੇ ਛੇ ਫੁੱਟ ਦੇ ਜਵਾਨ ਪੁਲਿਸ ਦੇ ਕਮਾਂਡੋ, ਸਾਡੇ ਗੈਸਟ ਹਾਊਸ, ਸਾਡਾ ਹੀ ਪੈਸਾ ਤੇ ਸਾਨੂੰ ਹੀ ਮਤਲਬ ਜਿਹੜਾ ਕੋਸਦੇ ਨੇ ਲੋਕ, ਗਲਤ ਨੀਤੀਆਂ ਕਰਦੇ ਨੇ। ਆ ਜਿਹੜਾ ਲੈਂਡ ਪੂਲਿੰਗ ਦਾ ਕੇਸ ਹੈ ਨਾ ਲੁਧਿਆਣੇ ਦਾ, ਇਹ ਕੋਈ ਐਵੇਂ ਤੁਰੇ ਜਾਂਦੇ ਨਹੀਂ ਕੋਈ ਪ੍ਰੋਗਰਾਮ ਬਣਿਆ, ਇਹ ਸੌ ਪਰਸੈਂਟ ਲੈਂਡ ਮਾਫੀਆ ਦਾ ਪ੍ਰੋਗਰਾਮ ਹੈ। ਉਹਨਾਂ ਨੇ ਇੱਕ ਵਿਉਂਤਬੰਦੀ ਬੈਠੀ ਦਿੱਲੀ ਦੇ ਲੋਕਾਂ ਨੇ ਸ਼ਰਾਰਤ ਨਾਲ ਕਿ ਕਿਉਂ ਨਾ ਯਾਰ ਆਪਾਂ ਲੁਧਿਆਣੇ ਦੇ ਲਾਗੇ ਇੱਕ ਅਰਬਨ ਅਸਟੇਟ ਕ੍ਰੀਏਟ ਕਰੀਏ ਤੇ ਮੁੜ ਕੇ ਜਿਹੜਾ ਲੈਂਡ ਸ਼ਾਰਕਸ ਮਾਫੀਆ ਨੇ ਪਹਿਲਾਂ ਗੱਲ ਕੀਤੀ ਹੋਈ ਉਹਨਾਂ ਦੇ ਨਾਲ ਉਹਨੂੰ ਇਕੱਠੀ ਕੁੱਠੀ ਕਰਕੇ ਉਹਨਾਂ ਨੂੰ ਦੇ ਦੇਣਗੇ, ਉਹ ਡਿਵੈਲਪ ਕਰਨਗੇ, ਆਪਣਾ ਵਿੱਚੋਂ ਵੱਡਾ ਕੱਟ ਜਿਹੜਾ ਲਿਆ ਜਾਵੇਗਾ। ਇਹ ਲੈਂਡ ਲੂੰਡ ਪੂਲਿੰਗ ਨਹੀਂ ਗੀ, ਇਹ ਲੈਂਡ ਫੂਲਿੰਗ ਆ। ਇਹ ਤੁਹਾਡਾ ਮਜ਼ਾਕ ਕਿਸਾਨਾਂ ਦਾ ਜਿਹੜੇ ਉਹਨਾਂ ਨੂੰ ਉਜਾੜ ਦਿੱਤਾ ਜਾਊਗਾ। ਕਿੱਧਰ ਨੂੰ ਅਰਬਨ ਸਟੇਟ ਬਣੇਗੀ? ਅਖੇ ਤੁਹਾਨੂੰ ਉਹਦੇ ਚੋਂ ਸ਼ੇਅਰ ਦਿਆਂਗੇ ਜੀ ਪਲਾਟਾਂ ਦੇ ਤੇ ਦੁਕਾਨਾਂ ਦਾ। ਕੋਈ ਤੁਹਾਨੂੰ ਪੈਸਾ ਕਿਸਾਨਾਂ ਨੂੰ ਹੁਣ ਨਹੀਂ ਦੇਣਾ। ਐਡੇ ਸ਼ਾਤਰ ਬੰਦੇ ਨੇ। ਔਰ ਪੰਜਾਬ ਵੈਸੇ ਹੀ ਬਹੁਤ ਛੋਟੀ ਜਿਹੀ ਸਟੇਟ ਹੈ, ਪੰਜਾਹ ਹਜ਼ਾਰ ਸਕੁਅਰ ਕਿਲੋਮੀਟਰ ਸਟੇਟ ਹੈ ਪੰਜਾਬ ਟੋਟਲ, ਤੇਰਾਂ ਹਜ਼ਾਰ ਪਿੰਡ ਆ, ਸਾਢੇ ਤਿੰਨ ਤਿੰਨ ਘੰਟਿਆਂ 'ਚ ਤੁਸੀਂ ਇੱਕ ਤੋਂ ਦੂਜੇ ਸਿਰੇ ਤੱਕ ਪਹੁੰਚ ਸਕਦੇ ਹੋ। ਇੰਨਾ ਛੋਟਾ ਜਿਹਾ ਸਟੇਟ ਆ ਔਰ ਇਹ 'ਚ ਪਹਿਲਾਂ ਹੀ ਸ਼ਹਿਰੀਕਰਨ ਬਹੁਤ ਹੋ ਚੁੱਕਾ ਵਾ, ਬਹੁਤ ਆਬਾਦੀ ਜਿਹੜੀ ਆ ਉਹ ਕੰਕਰੀਟ ਜੰਗਲ ਬਣ ਚੁੱਕਾ ਵਾ। ਇਹਦੇ ਵਾਸਤੇ ਹੋਰ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਇਕੱਲੇ ਲੁਧਿਆਣੇ 'ਚ। ਔਰ ਅਗਰ ਆਪਾਂ ਇਹ ਹੋਣ ਦਿੱਤਾ, ਜਿੱਦਾਂ ਉਹਨੇ ਕਿਹਾ ਛੋਟੇ ਵੀਰ ਨੇ, ਇਹ ਸਾਰੇ ਪੰਜਾਬ ਦੇ ਵਿੱਚ ਇਦਾਂ ਦੀਆਂ ਅਰਬਨ ਸਟੇਟਾਂ ਬਣਾਓ। ਅੱਛਾ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਨੂੰ, ਤੁਹਾਡੇ ਤੋਂ ਕਿਸੇ ਨੇ ਮੰਗਿਆ ਕਿ ਸਾਨੂੰ ਅਰਬਨ ਸਟੇਟ ਚਾਹੀਦੀ ਪੰਜਾਬ ਦੇ ਵਿੱਚ? ਉਹ ਜਿਹੜੀਆਂ ਚੀਜ਼ਾਂ ਲੋਕੀ ਮੰਗਦੇ ਨੇ ਕਿ ਨਰਿੰਦਰ ਸਿੰਘ ਦਾ ਇਨਸਾਫ ਦਿਓ, ਜਸ਼ਨਦੀਪ ਦਾ ਜਿਹੜਾ ਇਨਸਾਫ ਦਿਓ, ਡੀਏਪੀ ਦੀ ਖਾਦ ਦਿਓ, ਸਾਡੇ ਬੱਚਿਆਂ ਨੂੰ ਨੌਕਰੀਆਂ ਦਿਓ, ਸਾਨੂੰ ਥਾਣਿਆਂ ਤੇ ਜਿਹੜਾ ਤਹਿਸੀਲਾਂ ਦੇ ਇਸ ਲੁੱਟ ਤੋਂ ਬਚਾਓ, ਉਹ ਤਾਂ ਚੀਜ਼ਾਂ ਤੁਸੀਂ ਦਿੰਦੇ ਨਹੀਂਗੇ। ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ, ਉਹ ਅਰਬਨ ਸਟੇਟ ਸਾਨੂੰ ਦਿੱਤੀ ਜਾ ਰਹੀ ਹੈ। ਅਸਲ ਵਿੱਚ ਇਹ ਇੱਕ ਬਹੁਤ ਵੱਡਾ ਹਜ਼ਾਰਾਂ ਕਰੋੜਾਂ ਰੁਪਏ ਦਾ ਘੁਟਾਲਾ ਵਾ। ਔਰ ਕੌਣ ਕਰ ਰਿਹਾ ਘੁਟਾਲਾ? ਇਹ ਤਾਂ ਘੁਟਾਲੇ ਬਾਜ਼ ਨੇ। ਕੇਜਰੀਵਾਲ ਤੇ ਇਹਦੀ ਪਾਰਟੀ ਤੇ ਦੋ ਹਜ਼ਾਰ ਕਰੋੜ ਦਾ ਸ਼ਰਾਬ ਦਾ ਘੁਟਾਲਾ ਚੱਲ ਰਿਹਾ। ਦੋ ਹਜ਼ਾਰ ਕਰੋੜ ਦਾ ਕਿਤੇ ਥੋੜਾ ਹੁੰਦਾ? ਐਵੇਂ ਹੀ ਰੋਈ ਜਾਂਦੇ ਨੇ, ਡੇਢ ਡੇਢ ਸਾਲ ਅੰਦਰ ਰਹੇ ਨੇ, ਸੁਪਰੀਮ ਕੋਰਟ ਨੇ ਜ਼ਮਾਨਤਾਂ ਦਿੱਤੀਆਂ ਨੇ। ਅਸੀਂ ਤਾਂ ਇਹਨਾਂ ਨੂੰ ਕਿੱਦਾਂ ਬੇਗੁਨਾਹ ਕਹਿ ਦਈਏ? ਅੱਛਾ, ਉੱਥੇ ਕਹੀ ਜਾਂਦਾ ਭਗਵੰਤ ਕਿ ਆਸ਼ੂ ਤੇ ਤਾਂ ਹਲੇ ਕੇਸ ਚੱਲਦਾ, ਇਹ ਤਾਂ ਜ਼ਮਾਨਤ ਤੇ ਆਇਆ ਵਾ, ਤੇ ਮੁੜ ਕੇ ਸਟੇਜ ਵੱਲ ਨਹੀਂ ਦੇਖਦਾ। ਜਿਹੜਾ ਕੇਜਰੀਵਾਲ ਤੇ ਸਤਿੰਦਰ ਜੈਨ ਤੇ ਮਨੀਸ਼ ਸਿਸੋਡੀਆ, ਉਹ ਤਾਂ ਜ਼ਮਾਨਤਾਂ ਤੇ ਨੇ। ਆਸ਼ੂ ਦੇ ਤਾਂ ਕੇਸ ਵੀ ਕੇਸ ਜਿਹੜੇ ਮੁਕੱਦਮੇ ਕੁਐਸ਼ ਕਰਤੇ ਹਾਈ ਕੋਰਟ ਨੇ। ਇਹਨਾਂ ਦੇ ਜਿਹੜੇ ਮੁਕੱਦਮੇ ਨੇ ਉਹ ਤਾਂ ਹਲੇ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਮਿਲੀਆਂ, ਡੇਢ ਡੇਢ ਸਾਲ ਅੰਦਰ ਰਿਹਾ। ਯਾਰ, ਏਡੇ ਬੇਸ਼ਰਮ ਬੰਦੇ ਮੈਂ ਜ਼ਿੰਦਗੀ 'ਚ ਕਦੀ ਨਹੀਂ ਦੇਖੇ। ਇਸ ਲਈ ਇਹ ਜਿਹੜਾ ਸ਼ਹਿਰੀਕਰਨ ਹੈ ਨਾ, ਇਹ ਇੱਕ ਇਹਨਾਂ ਦੀ ਵਿਉਂਤਬੰਦੀ ਦੇ ਨਾਲ ਲੁੱਟ ਦਾ ਮਸਲਾ ਵਾ। ਦੋ ਹਜ਼ਾਰ ਕਰੋੜ ਦਾ ਇਹਨਾਂ ਦੇ ਕਲਾਸਰੂਮ ਦਾ ਘੁਟਾਲਾ ਹੋ ਗਿਆ। ਕਦੀ ਯਾਰ ਉਹ ਸੁਣਿਆ ਕਿਸੇ ਸਰਕਾਰੀ ਸਕੂਲ ਦਾ ਕਲਾਸਰੂਮ ਪੱਚੀ ਲੱਖ ਰੁਪਏ ਦਾ ਬਣਦਾ ਹੋਵੇ? ਸੁਣਿਆ ਕਦੀ ਕਿਸੇ ਨੇ ਅੱਠ ਅੱਠ ਹਜ਼ਾਰ ਦਾ ਸਕੁਅਰ ਫੁੱਟ ਦਾ ਖਰਚਾ ਦਿਖਾਤਾ? ਉੱਥੇ ਫਸਣਾ ਹੀ ਆ ਉਹਨਾਂ ਨੇ। ਇੱਥੇ ਪੰਜਾਬ ਦੇ ਵਿੱਚ ਵੀ ਮੈਂ ਕਹਿਣਾ ਚਾਹੁੰਦਾ ਵਾਂ, ਮੈਂ ਜਿੱਦਾਂ ਕਿਹਾ ਕਿ ਪ੍ਰਮਾਤਮਾ ਸਾਨੂੰ ਸ਼ਕਤੀ ਬਖਸ਼ੇ, ਸਾਡੀ ਕਾਂਗਰਸ ਦੀ ਸਰਕਾਰ ਬਣੇ, ਇਹ ਸਾਰੇ ਘੁਟਾਲਿਆਂ ਦੀ ਦੁਬਾਰਾ ਤੋਂ ਜਾਂਚ ਕੀਤੀ ਜਾਊ ਪੰਜਾਬ ਦੇ ਵਿੱਚ ਔਰ ਪਾਈ ਪਾਈ ਦਾ ਪੰਜਾਬ ਦਾ ਹਿਸਾਬ ਲਿਆ ਜਾਊ।
ਇਹ ਜਿਹੜੇ ਚੜ੍ਹਦੇ ਨੇ ਨਾ ਹੈਲੀਕਾਪਟਰ, ਇਹਦਾ ਵੀ ਹਿਸਾਬ ਲਿਆ ਜਾਊਗਾ। ਮਾਈਂਡ you, ਜਹਾਜ਼ ਦਾ ਦੁਰਉਪਯੋਗ ਉਹਦਾ, ਔਰ ਜਿੱਥੇ ਜਿੱਥੇ ਇਹਨਾਂ ਨੇ ਜਾ ਕੇ ਨੀਂਹ ਪੱਥਰ ਰੱਖੇ ਨੇ ਨਜਾਇਜ਼, ਹਿੰਦੀ ਵਿੱਚ ਲਿਖਾ ਕੇ ਸਾਡੇ ਪੰਜਾਬ ਦੇ ਵਿੱਚ, ਜਿਹੜੇ ਕੇਜਰੀ ਕੁਜਰੀਵਾਲ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਨਾਲ, ਇਹਨਾਂ ਸਾਰੀਆਂ ਗੱਲਾਂ ਦੀ ਅਕਾਊਂਟੇਬਿਲਿਟੀ ਹੋਲਡ ਹੋਣੀ ਆ। ਅੱਛਾ, ਪੁਲਿਸ ਦੀ ਗੱਲ ਕਰ ਲਓ, ਕਿੰਨਾ ਪੁਲਿਸ ਦਾ ਦੁਰਉਪਯੋਗ ਕੀਤਾ, ਫੜ ਫੜ ਕੇ ਅੰਦਰ ਦਵਾਏ ਮੇਰੇ ਵਰਗੇ ਬੰਦੇ, ਆਪ ਜਿਹੜੇ ਕਾਰਕੁਨ ਸੀਗੇ ਕਾਂਗਰਸ ਦੇ ਹੋਰ ਲੀਡਰ। ਉਹ ਹੁਣ ਹੁਣ ਪੁਲਿਸ ਵਾਲਿਆਂ ਨੂੰ ਬਲੀ ਦਾ ਬੱਕਰਾ ਬਣਾਈ ਜਾਂਦੇ ਨੇ। ਉਹ ਵਿਚਾਰੇ ਨੇ ਜਿਹਨੇ ਡੀਐਸਪੀ ਨੇ ਫੜੀ ਉਹ ਅਮਨਦੀਪ ਕੌਰ, ਉਹਨੂੰ ਸਸਪੈਂਡ ਕਰਤਾ। ਆਸ਼ੂ ਦੇ ਖਿਲਾਫ ਜਿਹੜਾ ਸਮਨ ਕੀਤਾ, ਤੁਹਾਡਾ ਖਿਆਲ ਆਸ਼ੂ ਕਢਾ ਸਕਦਾ ਆਪੋਜੀਸ਼ਨ ਚ ਰਹਿ ਕੇ? ਜਿਹਦੇ ਤੇ ਜਿਹੜਾ ਸਾਲ ਜੇਲ੍ਹ ਕੱਟ ਕੇ ਆਇਆ ਹੋਵੇ, ਉਹਦੇ ਕਹਿਣ ਤੇ ਕੋਈ ਐਸਐਸਪੀ ਉਹਨੂੰ ਨੋਟਿਸ ਕੱਢੇਗਾ? ਆਪ ਹੀ ਨੋਟਿਸ ਕੱਢਿਆ। ਜਦੋਂ ਦੇਖਿਆ ਕਿ ਪਬਲਿਕ ਡੋਮੇਨ ਵਿੱਚ ਉਲਟ ਜਾ ਰਹੀ ਗੱਲ, ਉਦੋਂ ਉਹਨੂੰ ਵਿਚਾਰੇ ਨੂੰ ਬਲੀ ਦਾ ਬੱਕਰਾ ਬਣਾ ਕੇ ਉਸ ਐਸਐਸਪੀ ਨੂੰ ਸਸਪੈਂਡ ਕਰਤਾ। ਮੈਂ ਤਾਂ ਪੁਲਿਸ ਵਾਲਿਆਂ ਨੂੰ ਕਹੂੰਗਾ ਕਿ ਇਹਨਾਂ ਦੇ ਗਲਤ ਆਖੇ ਕੰਮ ਨਾ ਕਰੋ, ਹੁਣ ਬਹੁਤ ਹੋ ਗਿਆ, ਕਿਉਂਕਿ ਅਗਲੀ ਸਰਕਾਰ ਵਿੱਚ ਤੁਹਾਨੂੰ ਸਭ ਨੂੰ ਇਹਨਾਂ ਗੱਲਾਂ ਦਾ ਲੇਖਾ ਜੋਖਾ ਦੇਣਾ ਪੈਣਾ। ਮਤ ਸਮਝਣਾ ਕਿ ਇਹ ਜੋ ਕਰ ਗਏ ਨੇ ਤੇ ਜੋ ਹੋ ਗਿਆ ਤੇ ਇਹਦੇ ਤੇ ਮਿੱਟੀ ਪਾਈ ਜਾਵੇਗੀ। ਨਹੀਂ ਪਾਈ ਜਾਵੇਗੀ। ਹਰ ਇੱਕ ਗੱਲ ਦਾ, ਔਰ ਮਾਫ ਕਰਨਾ ਇਕੱਲੇ ਵੱਡੇ ਲੀਡਰਾਂ ਦਾ ਨਹੀਂ, ਆ ਜਿਹੜੇ ਪਿੰਡਾਂ ਤੱਕ ਤੁਹਾਡੇ ਉੱਤੇ ਪਰਚੇ ਦਰਜ ਕੀਤੇ, ਇਹਦਾ ਵੀ ਹਿਸਾਬ ਲਿਆ ਜਾਵੇਗਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਆ ਮੱਕੀ ਦੀ ਗੱਲ ਕਰ ਲਓ ਜੀ, ਰੋਜ਼ ਭਗਵੰਤ ਮਾਨ ਸ਼ੋਰ ਮਚਾਉਂਦਾ, ਮੈਂ ਡਿਵਰਸਿਫਾਈ ਕਰੂੰਗਾ, ਕਣਕ ਛੋਟਾ ਕਣਕ ਤੇ ਝੋਨੇ ਦੀ ਫਸਲ ਤੋਂ ਹਟਾ ਕੇ ਪਹਿਲਾਂ ਮੂੰਗੀ ਦਾ ਕੰਮ ਸਾਨੂੰ ਸਿਖਾਇਆ। ਪਚਾਨਵੇਂ ਪਰਸੈਂਟ ਮੂੰਗੀ ਫਸਲ ਡਿਸਟ੍ਰੈਸ ਸੇਲ ਤੇ, ਯਾਨੀ ਕਿ ਘੱਟ ਰੇਟ ਤੇ ਗਈ ਆ, ਪਚਾਨਵੇਂ ਪਰਸੈਂਟ ਛੱਡ ਗਏ ਲੋਕੀ। ਹੁਣ ਮੱਕੀ ਦਾ ਤੇ ਦੂਜੀਆਂ ਫਸਲਾਂ ਦਾ ਇਸ ਵਾਰ ਤੁਸੀਂ ਸਾਰਿਆਂ ਨੇ ਦੱਸਤਾ ਕਿ ਜਿਹੜੀ ਗਿੱਲੀ ਮੱਕੀ ਆ ਰਹੀ ਮੰਡੀਆਂ 'ਚ, ਉਹਦਾ ਪੰਦਰਾਂ ਸੋਲਾਂ ਸੌ ਰੁਪਏ ਰੇਟ ਲੱਗ ਰਿਹਾ, ਚੌਦਾਂ ਪੰਦਰਾਂ ਸੌ। ਜਿਹੜੀ ਪੂਰੀ ਸੁਕਾ ਕੇ ਲੈ ਕੇ ਆਉਂਦੇ, ਉਹਦਾ ਦੋ ਹਜ਼ਾਰ ਰੁਪਏ, ਇੱਕੀ ਸੌ। ਐਮਐਸਪੀ ਹੈਗੀ ਚੌਵੀ ਸੌ ਰੁਪਏ। ਹਜ਼ਾਰ ਰੁਪਏ ਤੋਂ ਲੈ ਕੇ ਚਾਰ ਪੰਜ ਸੌ ਰੁਪਏ ਤੱਕ ਲੁੱਟ ਹੋ ਰਹੀ ਤੁਹਾਡੀ। ਔਰ ਠੀਕ ਬੋਲੇ ਭਰਾ ਸਾਡੇ ਕਿ ਝੋਨੇ 'ਚ ਕਿੰਨੀ ਲੁੱਟ ਹੋਈ, ਕਿਸੇ ਨੇ ਕਿਹਾ ਹੀ ਨਹੀਂ ਯਾਰ ਕੁਛ, ਆਪਾਂ ਚੱਜ ਨਾਲ ਆਪਣੀ ਗੱਲ ਉਠਾ ਹੀ ਨਹੀਂ ਸਕੇ। ਸਭ ਨੇ ਚੁੱਪ ਚਪੀਤੇ ਸਰੈਂਡਰ ਕਰਕੇ ਕਿਸਾਨਾਂ ਨੇ ਜਿਹੜੇ ਸੀਗੇ ਉਹ ਪੈਸੇ ਦਿੱਤੇ। ਮਾਝੇ ਵਿੱਚ ਤਾਂ ਤਿੰਨ ਚਾਰ ਸੌ ਰੁਪਏ ਕੁਇੰਟਲ ਠੱਗਿਆ ਗਿਆ। ਔਸਤਨ ਪੰਜਾਬ ਦੇ ਵਿੱਚ ਲਗਭਗ ਜਿਹੜਾ ਹੈ ਉਹ ਡੇਢ ਸੌ ਰੁਪਏ ਦਾ ਕੱਟ ਲੱਗਿਆ ਸਾਨੂੰ। ਤੁਹਾਨੂੰ ਸਭ ਨੂੰ ਪਤਾ ਕਿ ਕੇਂਦਰ ਸਰਕਾਰ ਖਰੀਦ ਕਰਦੀ, ਪੈਸਾ ਤਾਂ ਉਹਨਾਂ ਨੇ ਦਿੱਤਾ ਤਰਤਾਲੀ ਹਜ਼ਾਰ ਕਰੋੜ ਰੁਪਇਆ, ਇਹ ਉਹਦਾ ਵੀ ਪੈਸਾ ਵਿੱਚੋਂ ਰੱਖ ਕੇ ਇਹਨੇ ਮਾਰ ਗਏ ਨੇ। ਪੰਜ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਇਹ ਪੰਜ ਹਜ਼ਾਰ। ਮੈਂ ਸੀਬੀਆਈ ਨੂੰ ਚਿੱਠੀ ਲਿਖੀ, ਹੋਮ ਮਿਨਿਸਟਰ ਨੂੰ ਦਿੱਲੀ ਚਿੱਠੀ ਲਿਖੀ, ਕਿਸੇ ਨੇ ਬੌਦਰ ਨਹੀਂ ਕੀਤਾ। ਇੰਨੇ ਵੱਡੇ ਪੱਧਰ ਤੇ ਪਹਿਲਾਂ ਆਪਣੀ ਲੁੱਟ ਹੋ ਚੁੱਕੀ ਹੈ। ਆਪਾਂ ਪਾਣੀਆਂ ਦੀ ਗੱਲ ਕਰਦੇ ਹਾਂ, ਸਾਰਾ ਪੰਜਾਬ ਐਡਾ ਸਾਫ਼ ਪਾਣੀ ਸੀ, ਤੁਸੀਂ ਮੇਰੇ ਸਾਰੇ ਮੇਰੀ ਸਪੋਰਟ ਕਰੋਗੇ। ਆਪਾਂ ਸਾਰੇ ਵਗਦੀ ਆੜ ਚੋਂ ਪਾਣੀ ਪੀ ਲੈਂਦੇ ਸੀ, ਪੀਂਦੇ ਸੀ ਕਿ ਨਹੀਂ ਪੀਂਦੇ ਸੀਗੇ? ਜ਼ਰਾ ਐ ਨੀਵੇਂ ਹੋ ਗਏ ਜਾਂ ਚਲੇ ਚੋਂ ਖੜੇ ਪਾਣੀ ਨੂੰ ਐ ਹੱਥ ਮਾਰਨਾ ਤੇ ਆਪਣਾ ਪਾਣੀ ਪੀ ਲੈਣਾ। ਸਾਡਾ ਸਾਰਾ ਘਰਾਂ ਦਾ ਪਾਣੀ ਟੂਟੀਆਂ ਚੋਂ, ਨਲਕਿਆਂ ਚੋਂ ਸੀਗਾ। ਨਲਕਾ ਤਾਂ ਐਵੇਂ ਸੌ ਫੁੱਟ ਦੇ ਥੱਲੇ ਲੱਗਾ ਹੁੰਦਾ ਸੀਗਾ। ਅੱਜ ਸਾਡਾ ਪਾਣੀ ਸਾਰਾ ਜ਼ਹਿਰ ਹੋ ਗਿਆ, ਜ਼ਹਿਰ ਔਰ ਸਾਰਾ ਕੈਂਸਰ।
ਜਿੰਨਾ ਮਾਲਵੇ ਦੀ ਧਰਤੀ ਵਿੱਚ ਮੈਂ ਤਾਂ ਯਾਰ ਇਲੈਕਸ਼ਨ ਲੜ ਕੇ ਦੇਖੀ ਉਧਰਲੇ ਪਾਸੇ ਜਾ ਕੇ, ਤੌਬਾ ਮੇਰੀ, ਉਹ ਪਾਣੀ ਪੀਂਦੇ ਕਿੱਦਾਂ ਨੇ? ਜਿਹੜੇ ਵਾਟਰ ਵਰਕਸ ਬਣੇ ਨੇ ਖੁੱਲੇ ਐਦਾਂ, ਵਿੱਚੇ ਜਾਨਵਰ ਮਰੇ ਪਏ ਨੇ, ਵਿੱਚੇ ਹੀ ਦੂਜਾ ਗੰਦ ਜੋ ਬੁੱਢੇ ਦਰਿਆ ਦਾ ਨਾਲੇ ਦਾ ਆਇਆ, ਸਾਰਾ ਇੰਡਸਟਰੀਅਲ ਪੋਇਜ਼ਨ। ਕਿਸੇ ਨੇ ਯਾਰ ਪੁੱਛਿਆ ਹੀ ਨਹੀਂ, ਕੋਈ ਗੱਲ ਹੀ ਨਹੀਂ ਕੀਤੀ ਕੀਤੀ। ਆਹ ਸਰਕਾਰਾਂ ਬਣਾਉਣ ਤੋਂ ਪਹਿਲਾਂ ਕਿੱਦਾਂ ਦੀਆਂ ਗੱਲਾਂ ਲੰਬੀਆਂ ਲੰਬੀਆਂ ਕਰਦੇ ਸੀ। ਮੈਂ ਜਿਹੜਾ ਮੁੱਦਾ ਮੇਰਾ ਬੜਾ ਇੰਪੋਰਟੈਂਟ ਹੈ, ਮੈਂ ਕਰਦੇ ਰਹਿਣਾ ਵਾ। ਔਰ ਮੈਂ ਕਹਿੰਦਾ ਕਿ ਜਦੋਂ ਸਰਕਾਰ ਬਣੂਗੀ, ਇਸ ਨੂੰ ਆਪਾਂ ਲਾਗੂ ਕਰਵਾਉਣਾ ਕਿ ਕੋਈ ਵੀ ਬਾਹਰੋਂ ਆਣ ਕੇ ਸਾਡੇ ਤੇ ਗੈਰ ਪੰਜਾਬੀ ਪੰਜਾਬ ਵਿੱਚ ਬਿਨਾਂ ਸ਼ਰਤ ਪੂਰੀਆਂ ਕੀਤੇ, ਸ਼ਰਤ ਪੂਰੀ ਕਰੋ। ਜਿਵੇਂ ਹਿਮਾਚਲ ਦਾ ਲਾਅ ਹੈ, ਜਿਵੇਂ ਗੁਜਰਾਤ ਚ ਲਾਅ ਬਣਾਇਆ ਪ੍ਰਾਈਮ ਮਿਨਿਸਟਰ ਦੀ ਸਟੇਟ, ਹੁਣੇ ਤਾਜ਼ਾ ਉੱਤਰਾਖੰਡ ਵਿੱਚ ਬੀਜੇਪੀ ਨੇ ਆ ਹੁਣ ਬਣਾਇਆ ਪੱਚੀ ਚ ਕਿ ਕੋਈ ਵੀ ਬਾਹਰਲਾ ਬੰਦਾ ਆਣ ਕੇ ਸੂਬੇ ਦੇ ਵਿੱਚ ਨਾ ਵੋਟਰ ਬਣ ਸਕੇ, ਨਾ ਜ਼ਮੀਨ ਖਰੀਦ ਸਕੇ, ਨਾ ਸਰਕਾਰੀ ਨੌਕਰੀ ਲੈ ਸਕੇ। ਮਰੋ ਦੋ ਹਜ਼ਾਰ ਤੇਈ ਦਾ ਮੈਂ ਬਿੱਲ ਪੇਸ਼ ਕੀਤਾ ਹੋਇਆ, ਪ੍ਰਾਈਵੇਟ ਮੈਂਬਰਸ ਬਿੱਲ, ਮੇਰਾ ਅਧਿਕਾਰ ਆ, ਪਰ ਆ ਕੁਲਤਾਰ ਸੰਧਵਾਂ ਜਿਹੜੇ ਫਰਜ਼ੀ ਇਨਕਲਾਬੀ ਨੇ, ਝੂਠੇ ਮੁੱਕਰਨ ਵਾਲੇ ਬੰਦੇ, ਇਹਨਾਂ ਨੇ ਉਸ ਨੂੰ ਪਰੇ ਲਾ ਪਰੇ ਛੱਡ ਛੱਡਿਆ। ਦੋਸਤੋ, ਜਦ ਮੈਂ ਪਹਿਲਾਂ ਕਿਹਾ ਕਿ ਜਦੋਂ ਕਿਸੇ ਨੂੰ ਕੋਈ ਛੋਟਾ ਦਰਦ ਹੋਵੇ ਨਾ, ਕੋਈ ਕਿਸੇ ਦੇ ਇਦਾਂ ਝਰੀਟ ਵੱਜੀ ਹੋਵੇ, ਪਹਿਲਾਂ ਧਿਆਨ ਜਾਂਦਾ ਝਰੀਟ ਤੇ, ਤੇ ਜੇ ਦੂਜੇ ਪਾਸੇ ਕੋਈ ਉਹਦੇ ਕੋਈ ਜ਼ਖਮ, ਕੋਈ ਚਾਕੂ ਮਾਰ ਦੇਵੇ, ਫਿਰ ਆ ਝਰੀਟ ਤੋਂ ਹਟ ਕੇ ਤੇ ਚਾਕੂ। ਅੱਜ ਪੰਜਾਬ ਦੇ ਹਰ ਪਾਸੇ ਹਮਲਾ ਵਾ ਔਰ ਵਿਉਂਤਬੰਦੀ ਦੇ ਨਾਲ ਹਮਲਾ ਵਾ। ਤੁਹਾਡੀ ਮਾਨਸਿਕਤਾ ਨੂੰ ਖਤਮ ਕਰਨ ਵਿੱਚ, ਤੁਹਾਡੀ ਜ਼ਹਿਨੀਅਤ ਨੂੰ, ਤੁਹਾਡੇ ਅਣਖ ਤੇ ਗੈਰਤ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਦੁਬਾਰਾ ਨਾ ਉੱਠਣ। ਆ ਭਗਵੰਤ ਮਾਨ ਨੇ ਜਿਹੜਾ ਉਠਾਇਆ ਜਿਹੜਾ ਅੰਦੋਲਨ ਕਿਸਾਨਾਂ ਦਾ, ਇਹਦਾ ਤਾਂ ਕੋਈ ਲੈਣਾ ਦੇਣਾ ਨਹੀਂ ਸੀ ਉਹਦੇ ਨਾਲ। ਉਹ ਤਾਂ ਬੈਠੇ ਸੀ ਸ਼ੰਭੂ ਦੇ ਵਿੱਚ ਜਾ ਕੇ ਤੇ ਖਨੌਰੀ ਜਾਣਾ ਸੀ ਦਿੱਲੀ ਉਹਨਾਂ ਨੇ। ਇਹ ਆਪਣੀ ਜ਼ਹਿਨੀਅਤ ਤੇ ਹਮਲਾ ਵਾ, ਸਾਡੀ ਸੋਚ ਤੇ, ਵਿਚਾਰ ਤੇ, ਕਿ ਇਹਨਾਂ ਨੂੰ ਕੁਚਲੋ। ਔਰ ਉਹ ਸ਼ਰੇਆਮ ਕਹਿਣ ਲੱਗਿਆ ਕਿ ਗਾਂਹ ਤੋਂ ਮੈਂ ਪੰਜਾਬ ਦੇ ਵਿੱਚ ਕੋਈ ਧਰਨਾ ਤੇ ਮੁਜ਼ਾਹਰਾ ਨਹੀਂ ਹੋਣ ਦੇਣਾ। ਹੁਣ ਦੱਸੋ ਮੈਨੂੰ, ਮੋਦੀ ਦੀ ਸਰਕਾਰ ਦੇ ਵਿੱਚ ਤੇ ਕੇਜਰੀਵਾਲ ਦੀ ਸੋਚ ਵਿੱਚ ਕੀ ਅੰਤਰ ਹੈਗਾ ਵਾ? ਹੈ ਕੋਈ ਅੰਤਰ? ਝੂਠੇ ਪੁਲਿਸ ਮੁਕਾਬਲੇ, ਅੱਜ ਸਾਰੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ। ਆ ਪਟਿਆਲੇ ਦੇ ਬੈਠਾ ਬਿੱਟੂ ਬੋਲ ਕੇ ਗਿਆ ਹੁਣੇ, ਜਸਪ੍ਰੀਤ ਇੱਕ ਬਾਈ ਸਾਲ ਦਾ ਮੁੰਡਾ ਸਿਰਫ ਕੈਨੇਡਾ ਤੋਂ ਆਇਆ। ਬਾਈ ਸਾਲ ਦਾ ਆਦਮੀ ਕੋਈ ਅੱਤਵਾਦੀ ਹੋ ਸਕਦਾ? ਦੱਸਿਓ ਜ਼ਰਾ। ਕੈਨੇਡਾ ਤੋਂ ਆਇਆ ਸੀਗਾ, ਉਹਨੇ ਆਪਣੇ ਪਿੰਡ ਦੇ ਨਾਭੇ ਦੇ ਆੜ੍ਹਤੀਏ ਨੂੰ ਪੈਸੇ ਦਿੱਤੇ ਸੀ ਕਿ ਮੈਂ ਆਪਣੇ ਪਿਓ ਨੂੰ ਸਰਪ੍ਰਾਈਜ਼ ਗਿਫਟ ਦੇਣੀ ਹੈ, ਕਾਰ ਦੇਣੀ ਆ, ਆ ਪੈਸੇ ਪਹਿਲਾਂ ਭੇਜਤੇ। ਮੁੱਕਰ ਗਿਆ ਉਹ ਬੰਦਾ। ਉਹ ਆਇਆ, ਉਹਨੇ ਮਿੰਨਤਾਂ ਤਰਲੇ ਕੀਤੀ, ਨਹੀਂ ਕੀਤਾ। ਉਹਨਾਂ ਦਾ ਨਿਆਣਾ ਚਲੋ ਅਗਵਾ ਕੀਤਾ, ਗਲਤ ਕੀਤਾ, ਲੇਕਿਨ ਤੁਸੀਂ ਉਹਨੂੰ ਅਗਵਾ ਦੀ ਸਜ਼ਾ ਦਿਓ ਨਾ, ਕਿਡਨੈਪਿੰਗ, ਅਬਡਕਸ਼ਨ ਦੀ ਜੋ ਬਣਦੀ ਸਜ਼ਾ ਦਿਓ ਤੁਸੀਂ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਕੋਲਡ ਬਲੱਡ ਵਿੱਚ ਇਸ ਨੌਜਵਾਨ ਬੱਚੇ, ਜਸਟ ਸੋਚ ਕੇ ਦੇਖੋ ਅੱਖਾਂ ਬੰਦ ਕਰਕੇ, ਅਗਰ ਆਪਣੇ ਪਰਿਵਾਰ ਦੇ ਕਿਸੇ ਨੌ ਨੌਜਵਾਨ ਨੂੰ ਇਦਾਂ ਪੁਲਿਸ ਗੋਲੀ ਮਾਰਦੇ, ਸਾਡੇ ਤੇ ਕੀ ਬੀਤੇਗੀ ਯਾਰ? ਬਾਈ ਸਾਲ ਦਾ ਬੱਚਾ ਮਾਰ ਦਿੱਤਾ ਯਾਰ, ਇੱਥੋਂ ਗੋਲੀਆਂ ਰੱਖ ਕੇ ਲਾਗੇ ਕਲੋਜ਼ ਰੇਂਜ ਤੋਂ। ਆਟੋਪਸੀ ਔਰ ਜਿਹੜੀ ਉਹਦੀ ਫੋਰੈਂਸਿਕ ਰਿਪੋਰਟ ਆ, ਉਹ ਸਾਰਾ ਕੁਝ ਉਹਦੇ ਤੋਂ ਜਗਜ਼ਾਹਿਰ ਹੋ ਗਿਆ। ਆ ਨਰਿੰਦਰ ਇੱਕ ਸੌ ਅੱਸੀ ਥਾਂ ਤੇ ਉਹਦੇ ਕਰੰਟ ਲਾਏ ਨੇ। ਯੁੱਧ ਨਸ਼ੇ ਵਿਰੁੱਧ ਨਹੀਂ ਗੀ, ਇਹ ਤਾਂ ਯੁੱਧ ਤੁਹਾਡੇ ਵਿਰੁੱਧ ਆ। ਅਗਰ ਯੁੱਧ ਕਰਨਾ ਸੀ, ਪੰਜਾਬ ਨੂੰ ਬਚਾਉਣਾ, ਸਾਡੀ ਮਾਈਨਿੰਗ ਬਚਾਉਂਦੇ, ਸਾਡੀ ਇਕੋਲੋਜੀ, ਸਾਡਾ ਵਾਤਾਵਰਣ। ਉਧਰ ਨੂੰ ਮੂੰਹ ਤਾਂ ਕਰਕੇ ਨਹੀਂ ਕੀਤਾ ਕਿਉਂਕਿ ਉੱਥੇ ਪੈਸੇ ਮਿਲਦੇ ਨਾ ਸਾਰੇ ਬੋਕਰ ਪਾਰਟੀ ਨੂੰ। ਆਪੇ ਕਹਿੰਦਾ ਸੀ ਕੇਜਰੀਵਾਲ ਕਿ ਮੈਂ ਵੀਹ ਹਜ਼ਾਰ ਕਰੋੜ ਰੁਪਇਆ ਬਚਾਊਂਗਾ ਗੈਰ ਕਾਨੂੰਨੀ ਮਾਈਨਿੰਗ ਰੋਕ ਕੇ। ਮੈਨੂੰ ਗੈਰ ਕਾਨੂੰਨੀ ਮਾਈਨਿੰਗ ਤਾਂ ਅੱਜ ਵੀ ਚੱਲ ਰਹੀ ਹੈ, ਸਾਰੇ ਪੰਜਾਬ ਨੂੰ ਪਤਾ ਵਾ। ਔਰ ਅੱਜ ਵੀ ਆਮਦਨ ਪੰਜਾਬ ਦੇ ਵਿੱਚ ਮਾਈਨਿੰਗ ਵਿਭਾਗ ਤੋਂ ਸਿਰਫ ਢਾਈ ਸੌ ਤਿੰਨ ਸੌ ਕਰੋੜ ਰੁਪਇਆ ਸਾਲਾਨਾ ਵਾ। ਤੇ ਹੁਣ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਦਾ, ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਇਆ ਕਿੱਥੇ ਜਾ ਰਿਹਾ ਦੱਸ ਜ਼ਰਾ? ਤੁਹਾਡੀਆਂ ਜੇਬਾਂ 'ਚ ਹੀ ਜਾ ਰਿਹਾ ਵਾ। ਸਾਡੇ ਸਾਰੇ ਮੰਤਰੀ ਇਹ ਸਾਰੇ ਇੱਥੇ ਬੇਗੈਰਤ ਨੇ ਨਾ ਬੰਦੇ, ਬੇਗੈਰਤ ਦੇਖੇ ਨਾ। ਕੱਲ ਮੈਂ ਕਿਸੇ ਦੀ ਫੋਟੋ ਦੇਖ ਰਿਹਾ ਕੇਜਰੀਵਾਲ ਦੇ ਤਾਂ ਪੈਰਾਂ 'ਚ, ਉਹ ਸ਼ਰਮ ਕਰ। ਆਹ ਦਸਤਾਰ ਸਾਨੂੰ ਕਿਹਨੇ ਦਿੱਤੀ ਆ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਡੀਆਂ ਕੁਰਬਾਨੀਆਂ ਤੋਂ ਬਾਅਦ ਤੁਸੀਂ ਉਹਦੇ ਪੈਰਾਂ 'ਚ ਰੋਲਦੇ ਉਹਨਾਂ ਨੂੰ ਯਾਰ। ਔਰ ਹਰ ਬੰਦੇ ਮਿਨਿਸਟਰ ਦੇ ਉੱਤੇ ਇੱਕ ਬੰਦਾ ਦਿੱਲੀੋਂ ਲਿਆ ਕੇ ਬਿਠਾਤਾ, ਹਰ ਐਮਐਲਏ ਦੇ ਉੱਤੇ ਆਣ ਕੇ ਬੰਦਾ ਬਿਠਾਇਆ ਹੋਇਆ। ਜਿਹੜੀ ਕਲੈਕਸ਼ਨ ਐਮਐਲਏ ਕਰਦਾ ਉਹਦੇ ਚੋਂ ਕਹਿੰਦੇ ਤਾਂ ਦਸਵੰਧ ਹੁੰਦੇ ਸੀ, ਇਹ ਨੱਬੇ ਪੈਸੇ ਲੈ ਜਾਂਦੇ ਨੇ। ਬਦਨਾਮੀ ਇਹਨਾਂ ਦੀ ਕਰਾ ਰਹੇ ਬੋਕਰ ਦੀ। ਇੱਥੇ ਹਰ ਮਿਨਿਸਟਰ ਤੋਂ ਪੈਸੇ ਲੈ ਰਹੇ ਨੇ, ਸਭ ਦੇ ਉੱਤੇ ਇੱਕ ਇੱਕ ਬੰਦਾ ਬਿਠਾਇਆ, ਇਹਨਾਂ ਦੇ ਪੱਲੇ ਕੁਛ ਨਹੀਂਗਾ। ਔਰ ਪੰਜਾਬ ਚੀਫ ਮਿਨਿਸਟਰ, ਕੱਲ ਖਬਰ ਆ ਰਹੀ ਸੀ ਕਿ ਜਿਹੜੇ ਮੀਡੀਆ ਦੇ ਇਹਦੇ ਬੰਦੇ ਸੋਸ਼ਲ ਮੀਡੀਆ ਦੇ ਹੈਗੇ ਭਗਵੰਤ ਮਾਨ ਦੇ ਦਫ਼ਤਰ ਦੇ ਪਹਿਲਾਂ ਹੀ ਬਦਲ ਚੁੱਕੇ ਸਾਰੇ, ਇਹਦੇ ਐਡਵਾਈਜ਼ਰ ਬਦਲ ਚੁੱਕੇ ਨੇ। ਔਰ ਵਿਭਵ ਕੁਮਾਰ ਜਿਹੜਾ ਉੱਥੋਂ ਦਾ ਕ੍ਰਿਮੀਨਲ ਆ, ਜਿਹਨੇ ਉਹ ਕੁੱਟੀ ਸੀ ਕੁੜੀ ਸਵਾਤੀ ਮਾਲੀਵਾਲ, ਉਹ ਦਫ਼ਤਰ 'ਚ ਗੈਰ ਕਾਨੂੰਨੀ ਬਿਠਾਇਆ ਹੋਇਆ ਸੀਐਮ ਦੇ। ਇਹਦੇ ਸਾਰੇ ਬੰਦੇ ਹਟਾਤੇ। ਕਹਿੰਦੇ ਕੱਲ ਸੋਸ਼ਲ ਮੀਡੀਆ ਦੇ ਛੇ ਸੱਤ ਬੰਦੇ ਇਕੱਠੇ ਝਟਕਾਤੇ ਭਗਵੰਤ ਮਾਨ ਦੇ। ਉਹਨਾਂ ਨੂੰ ਜਾ ਕੇ ਉਹਨੂੰ ਮਿੰਨਤ ਕੀਤੀ ਕਿ ਸਾਡਾ ਬਚਾਅ ਕਰਾ, ਕਹਿੰਦਾ ਦੇਖਾਂਗੇ। ਉਹਦੇ ਪੱਲੇ ਹੀ ਕੁਝ ਨਹੀਂਗਾ। ਉਹ ਸਿਰਫ ਇੱਕ ਡਮੀ ਆਰਨਾਮੈਂਟਲ, ਇੱਕ ਲੋਕਾਂ ਨੂੰ ਦਿਖਾਉਣ ਵਾਸਤੇ ਚਿਹਰਾ ਰੱਖਿਆ। ਉਹਨੂੰ ਕਹਿੰਦੇ ਤੂੰ ਆਪਣਾ ਆ ਹੈਲੀਕਾਪਟਰ ਝੂਟੀ ਜਾ, ਗਨਮੈਨ ਇੰਜੋਏ ਕਰੀ ਜਾ, ਗੱਡੀਆਂ ਮੋਟਰਾਂ ਝੂਟੀ ਜਾ, ਆ ਮਾੜੇ ਮੋਟੇ ਚੁਟਕਲੇ ਸੁਣਾਈ ਜਾ ਲੋਕਾਂ ਨੂੰ, ਕੋਈ ਦਾਰੂ ਪੀ ਕੇ ਗੀਤ ਗੂਤ ਸੁਣਾ ਦੇ, ਜੇ ਭੰਗੜਾ ਪਾਉਣ ਦਾ ਕਿਤੇ ਟਾਈਮ ਮਿਲਦਾ ਭੰਗੜਾ ਪਾ ਲਿਆ ਕਰ। ਇਹ ਤੋਂ ਜ਼ਿਆਦਾ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਗੀ। ਸਾਡਾ ਡੀਜੀਪੀ ਗੈਰ ਪੰਜਾਬੀ ਆ, ਸਾਡਾ ਚੀਫ ਸੈਕਟਰੀ ਗੈਰ ਪੰਜਾਬੀ ਆ, ਸਾਡਾ ਫਾਈਨੈਂਸ ਸੈਕਟਰੀ ਗੈਰ ਪੰਜਾਬੀ ਆ, ਸਾਡਾ ਹੋਮ ਸੈਕਟਰੀ ਗੈਰ ਪੰਜਾਬੀ ਆ। ਰੀਨਾ ਗੁਪਤੀ ਸਾਡੇ ਪੋਲੂਸ਼ਨ ਕੰਟਰੋਲ ਬੋਰਡ ਦੀ ਇੱਕ ਦਿੱਲੀੋਂ ਲਿਆ ਕੇ ਰੀਨਾ ਗੁਪਤਾ ਸਾਡੇ ਉੱਤੇ ਬਿਠਾਤੀ ਤਾਂ ਕਿ ਇੰਡਸਟਰੀ ਨੂੰ ਚੋਇਆ ਜਾ ਸਕੇ। ਕੋਈ ਇੰਜੀਨੀਅਰ ਨਹੀਂ ਲਾਇਆ ਪੰਜਾਬ ਦਾ। ਇੰਡਸਟਰੀ ਨੂੰ ਚੋਣ ਵਾਸਤੇ ਪੋਲੂਸ਼ਨ ਕੰਟਰੋਲ ਬੋਰਡ ਸਭ ਤੋਂ ਵੱਡਾ ਅਦਾਰਾ ਵਾ। ਇੱਕ ਦੀਪਕ ਚੌਹਾਨ ਯੂਪੀ ਦਾ ਰਹਿਣ ਵਾਲਾ, ਕੋਈ ਸਿਸੋਡੀਏ ਦਾ ਪੀਏ ਪੂਏ, ਉਹਨੂੰ ਲਿਆ ਕੇ ਲਾਰਜ ਇੰਡਸਟਰੀਅਲ ਜਿਹੜਾ ਬੋਰਡ ਹੈ ਉਹਦਾ ਚੇਅਰਮੈਨ ਨਿਯੁਕਤ ਕਰਤਾ। ਕਦੀ ਹੋਇਆ ਸੁਣਿਆ ਤੁਸੀਂ ਇਦਾਂ ਪੰਜਾਬ ਦੀ ਲੁੱਟ ਹੁੰਦੀ ਹੋਵੇ ਮੇਰੇ ਵੀਰੋ? ਇਸ ਲਈ ਮੈਂ ਤਾਂ ਤੁਹਾਨੂੰ ਇਹ ਕਹੂੰਗਾ ਕਿ ਠੀਕ ਹੈ, ਸਰਕਾਰਾਂ ਜ਼ਬਰ ਜ਼ੁਲਮ ਕਰਦੀਆਂ, ਪਰ ਇਦਾਂ ਦਾ ਜ਼ੁਲਮ, organised misuse of police, a police state, police ਰਾਜ, ਮੈਂ ਨਹੀਂ ਕਦੀ ਦੇਖਿਆ ਇੱਥੇ। ਔਰ ਮੈਂ ਤਾਂ ਕਦੀ ਦੇਖਦਾ ਹੁੰਦਾ ਕਿ ਜਿਹੜੇ ਬੰਦੇ ਜ਼ਿਆਦਾ ਉੱਭਰ ਕੇ ਵਿਰੋਧ ਕਰ ਰਹੇ ਸਰਕਾਰ ਦਾ, ਉਹਨਾਂ ਨੂੰ ਜਿਸਮਾਨੀ ਤੌਰ ਤੇ ਮਰਵਾ ਸਕਦੇ। ਐਡੇ ਜ਼ਾਲਮ ਬੰਦੇ ਨੇ ਯਾਰ ਇਹ, ਐਡੇ ਜ਼ਾਲਮ ਨੇ ਇਹ। ਔਰ ਪੁਲਿਸ ਅਨਫੋਰਚੂਨੇਟਲੀ, ਅੰਗਰੇਜ਼ੀ ਦਾ ਲਫ਼ਜ਼ ਹੈਗਾ ਪੇਡ ਮਰਸਨਰੀ, ਜਿੱਦਾਂ ਆਪਾਂ ਉਹ ਭੱਠੇ ਦੇ ਮਜ਼ਦੂਰਾਂ ਨੂੰ ਪੇਮੈਂਟ ਕਰਕੇ ਜੋ ਮਰਜ਼ੀ ਕਰਾਈ ਜਾਂਦੇ ਨਾ, ਬੰਧੂਆ ਮਜ਼ਦੂਰ ਉਹ ਬਣੇ ਹੋਏ ਨੇ ਯਾਰ ਇਹ ਸਾਰੇ।